ਮੇਰਾ ਨਾਮ ਨੀਹਾ ਮੈਂ ਪਤਨੀ ਵਰੁਣ ਚਾਹਲੀ ਜਿਨ੍ਹਾਂ ਦੀ ਡੈਥ ਅਚਾਨਕ ਵਿੱਚ ਐਗਰੀਕਲਚਰ ਦਾ ਕੰਮ ਕਰਦੇ ਆ ਜਿਹੇ ਮਸ਼ੀਨ ਵਿੱਚ ਆਉਣ ਦੇ ਦੌਰਾਨ ਹੋਈ ਆ ਮੈਂ ਇਹ ਦੱਸਣਾ ਚਾਹਣੀ ਆ ਕਿ ਉਹ ਮੈਰਿਡ ਸੀ ਮੇਰੇ ਨਾਲ ਉਹਨਾਂ ਦਾ ਵਿਆਹ 7 ਨਵੰਬਰ ਨੂੰ 2024 ਨੂੰ ਮੇਰੇ ਨਾਲ ਹੋਇਆ ਸੀ ਗਊਸ਼ਾਲਾ ਦੇ ਸਾਹਮਣੇ ਜਿਹੜਾ ਮੰਦਰ ਵਾ ਨਵ ਗ੍ਰਹਿ ਮੰਦਰ ਉੱਥੇ ਹੋਇਆ ਸੀ ਉਹਦਾ ਪ੍ਰੂਫ ਜਿਹੜੇ ਮੈਂ ਇਥੇ ਸਾਹਮਣੇ ਸਾਰੇ ਰੱਖਿਓਏ ਨੇ ਮੇਰੀ ਮੰਗ ਇਹ ਹੈ ਕਿ ਜਦੋਂ ਉਹਨਾਂ ਦੀ ਡੈੱਡ ਬੋਡੀ ਆਉਂਦੀ ਆ ਮੈਨੂੰ ਉਹਨਾਂ ਦੇ ਸੰਸਕਾਰ ਦੀਆਂ ਰਸਮਾਂ ਵਿੱਚ ਜੋ ਸਾਡੇ ਪਰਿਵਾਰ ਵੱਲੋਂ ਬਣਤੀਆਂ ਵਾਂ ਉਹਨਾਂ ਵਿੱਚ ਰਸਮਾਂ ਵਿੱਚ ਸ਼ਾਮਲ ਹੋ ਹੁੰਦਾ ਕਿਹੜਾ ਉਹ ਸੂਚਨਾ ਇੱਕ ਦੇ ਡੈੱਡ ਬੋਡੀ ਦੀ ਸੂਚਨਾ ਦਿੱਤੀ ਜਾਵੇ ਵੀ ਕਦੋਂ ਆਉਂਦੀ ਆ ਤੇ ਦੂਸਰਾ ਜਦੋਂ ਅਸੀਂ ਉੱਥੇ ਪਹੁੰਚਦੇ ਆ ਸਾਡੇ ਨਾਲ ਕਿਸੇ ਤਰੀਕੇ ਦੀ ਕੋਈ ਬਦਤਮੀਜ਼ੀ ਨਾ ਕੀਤੀ ਜਾਵੇ ਮੈਂ ਪ੍ਰਸ਼ਾਸਨ ਤੋਂ ਵੀ ਇਹੋ ਇਸ ਚੀਜ਼ ਦੀ ਮੰਗ ਕਰਦੀ ਆ ਕਿਉਂਕਿ ਉਹਨਾਂ ਦੀ ਫੈਮਿਲੀ ਜਿਹੜੀ ਹੈ ਸਾਡੀ ਮੈਰਿਜ ਦੇ ਬਦਲਾਅ ਤੋਂ ਮੈਂ ਸਾਰੇ ਪ੍ਰੂਫ ਜਿਹੜੇ ਆ ਉਹ ਮੀਡੀਆ ਸਾਹਮਣੇ ਰੱਖੇ ਆ ਮੇਰੀ ਇਹ ਵੀਡੀਓ ਲਾਵਾਆਂ ਦੀ ਵਿਆਹ ਦੀਆਂ ਫੋਟੋਆਂ ਸਰ ਦੇ ਸਾਹਮਣੇ ਆ ਤੇ ਇਹੀ ਚੀਜ਼ ਜਿਹੜੀ ਆ ਮੈਨੂੰ ਕਿਸੇ ਨੇ ਸੈਂਡ ਕੀਤੀ ਹੈ ਵੀਡੀਓ ਕਿ ਉਹਨਾਂ ਨੇ ਤੁਹਾਡਾ ਨਾਮ ਨਹੀਂ ਕਿਤੇ ਲਿਆ ਪਰ ਇਹ ਗੱਲ ਗਲਤ ਹੈ ਕਿਉਂਕਿ ਸਾਢੇ ਦਿਨ ਮਹੀਨੇ ਉਹ ਸਾਡੇ ਘਰ ਜਵਾਈ ਬਣ ਕੇ ਰਹੇ ਆ ਸਾਡੇ ਘਰੇ ਰਹੇ ਆ ਸਾਡੇ ਅਣਗੁਆਣ ਸਾਡੇ ਗਲੀ ਗੁਆਣ ਸਾਡੇ ਮਾਰਕੀਟ ਜਿੱਥੇ ਉਹ ਮੇਰੇ ਨਾਲ ਮੇਰੇ ਪਾਪਾ ਨੇ ਉਹਨਾਂ ਨੂੰ ਕੰਮ ਖੋਲ ਕੇ ਦਿੱਤਾ ਸੀ ਉੱਥੇ ਕੰਮ ਵੀ ਕਰਦੇ ਰਹੇ ਆ ਸਾਰਾ ਕੁਝ ਸਾਰਿਆਂ ਨੂੰ ਪਤਾ ਵਾ ਉਹਨਾਂ ਦੇ ਗਲੀ ਗੁਆਣ ਸਾਰਿਆਂ ਨੂੰ ਸਾਰਾ ਕੁਝ ਪਤਾ ਵਾ ਪਰ ਇਹ ਹੈ ਕਿ ਹੁਣ ਕੋਈ ਦਾ ਸਾਹਮਣੇ ਨਹੀਂ ਆਉਂਦਾ ਜਾਂ ਕੋਈ ਵੀ ਕੋਈ ਰੀਜ਼ਨ ਹੈ ਮੈਨੂੰ ਨਹੀਂ ਪਤਾ ਕਿ ਉਹ ਕਿਉਂ ਨਹੀਂ ਸਾਹਮਣੇ ਆਉਂਦਾ ਪਰ ਸਚਾਈ ਇਹ ਆ ਕਿ ਬਟਾਲਾ ਕੋਈ ਵੱਡਾ ਸ਼ਹਿਰ ਨਹੀਂ ਆ ਸਾਰਿਆਂ ਨੂੰ ਸਾਰਾ ਕੁਝ ਪਤਾ ਵਾ ਅਸੀਂ ਇੱਥੇ ਹੀ ਰਹਿੰਦੇ ਰਹੇ ਹਾਂ ਮੈਰਿਜ ਦੇ ਬਾਅਦ ਵੀ ਅਸੀਂ ਇਸੇ ਬਟਾਲੇ 'ਚ ਤੁਰੇ ਫਿਰਦੇ ਰਹੇ ਹਾਂ ਮੇਰੀ ਜਿੱਥੇ ਮੇਰੀ ਸ਼ਾਪ ਆ ਉੱਥੇ ਮੇਰੇ ਨਾਲ ਉਹਨਾਂ ਨੂੰ ਬੈਠੇ ਬਹੁਤ ਲੋਕਾਂ ਨੇ ਵੇਖਿਆ ਵਾ ਕਿਉਂਕਿ ਅਸੀਂ ਘਰ ਤੇ ਰਹੇ ਨਹੀਂ ਰਹੇ ਤੇ ਆਪਣੀ ਸ਼ਾਪ ਤੇ ਹਾਂ ਚਾਹੁੰਨੀ ਇਹ ਆ ਕਿ ਜਦੋਂ ਉਹਨਾਂ ਦੀ ਇੱਕ ਤੇ ਉਹਨਾਂ ਦੀ ਰੈੱਡ ਬੋਡੀ ਆਉਂਦੀ ਮੈਨੂੰ ਸੂਚਨਾ ਦਿੱਤੀ ਜਾਵੇ ਕਿ ਕਦੋਂ ਆਉਣੀਆਂ ਤੇ ਦੂਸਰਾ ਜਦੋਂ ਉਹਨਾਂ ਦੀ ਜਿਹੜੀਆਂ ਸਾਡੇ ਪਰਿਵਾਰ ਵੱਲੋਂ ਬੰਦੀਆਂ ਰਸਮਾਂ ਆ ਉਹ ਅਸੀਂ ਕਰਨੀਆਂ ਚਾਹੁੰਦੇ ਆ ਕਿਉਂਕਿ ਉਹਨਾਂ ਦੇ ਵਿਆਹ ਦੀਆਂ ਰਸਮਾਂ ਜਿਹੜੀਆਂ ਉਹ ਵੀ ਸਾਡੇ ਪਰਿਵਾਰ ਵੱਲੋਂ ਕੀਤੀਆਂ ਗਈਆਂ ਸਾਰੀਆਂ ਤੇ ਜੇ ਇਹ ਵਾਲਾ ਕੰਮ ਹੋਇਆ ਵਾ ਤੇ ਇਹਦੇ ਵਿੱਚ ਵੀ ਸਾਡੇ ਪਰਿਵਾਰ ਦੀਆਂ ਜਿਹੜੀਆਂ ਰਸਮਾਂ ਬੰਨਦੀਆਂ ਉਹ ਹੀ ਕਰਨਾ ਚਾਹੁੰਦੇ ਆ ਪਰ ਸਾਨੂੰ ਕੋਈ ਸੂਚਨਾ ਨਹੀਂ ਦਿੱਤੀ ਜਾ ਰਹੀ ਤੇ ਇਹ ਇਸ ਚੀਜ਼ ਆ ਕਿ ਇੱਕ ਇਥੇ ਇਹ ਦੂਸਰਾ ਇਹ ਕੀ ਇੱਥੇ ਮੇਰੇ ਤੇ ਕੁਝ ਅਲਿਗੇਸ਼ਨ ਉਹਨਾਂ ਦੀ ਫੈਮਿਲੀ ਵੱਲੋਂ ਲਗਾਏ ਜਾ ਰਹੇ ਆ ਉਹ ਕਹਿੰਦੇ ਕਿ ਇਹਦੀ ਮੈਰਿਜ ਤੋਂ ਬਾਅਦ ਉਹ ਮੁੰਡਾ ਇੱਥੇ ਹੋ ਗਿਆ ਜਦਕਿ ਮੁੰਡਾ ਮੇਰੇ ਕੋਲ ਇੱਥੇ ਨਹੀਂ ਹੋਇਆ ਉਹ ਇਟਲੀ ਜਾ ਕੇ ਹੋਇਆ ਵਾ ਇਹਦੇ ਲਈ ਮੈਂ ਕਿੱਦਾਂ ਜ਼ਿੰਮੇਵਾਰ ਹੋ ਸਕਦੀ ਹਾਂ ਮੇਰੀ ਅਰੇਂਜ ਮੈਰਿਜ ਹੀ ਇਹਨਾਂ ਦੀ ਨਾਲਾ ਘਰ ਅੱਜ ਤੱਕ ਵੀ ਨਹੀਂ ਵੇਖਿਆ ਕਿਉਂਕਿ ਇਹ ਮੰਦਰ ਵਿੱਚ ਇਹਨਾਂ ਦਾ ਜਿਹੜਾ ਹੈਗਾ ਪੰਡਤ ਜੀ ਨੇ ਰਿਸ਼ਤਾ ਕਰਵਾਇਆ ਸੀ ਮੰਦਰ ਵਿੱਚ ਬੈਠੇ ਡੈਡੀ ਜੀ ਨੇ ਇਹਨਾਂ ਨੂੰ ਵੇਖਿਆ ਸੀ ਤੇ ਡੈਡੀ ਚਾਹੀਦੇ ਕਿ ਪੁੱਤ ਤੁਸੀਂ ਆਪਣੀ ਫੈਮਲੀ ਨਾਲ ਆ ਕੇ ਸ਼ਾਪ ਤੇ ਆ ਜਾਓ ਕਿਉਂਕਿ ਮੇਰੀ ਬੇਟੀ ਮੇਰੇ ਨਾਲ ਸ਼ੌਪ ਤੇ ਹੀ ਬੈਠਦੀ ਆ ਇੱਕ ਕਹੇ ਤੁਸੀਂ ਆ ਜਾਓ ਜੇ ਤੁਹਾਨੂੰ ਪਸੰਦ ਹੋਵੇ ਤੇ ਠੀਕ ਆ ਨਹੀਂ ਤੇ ਕੋਈ ਗੱਲ ਨਹੀਂ ਤੇ ਵਗੈਰਾ ਵਰੀ ਇੱਕ ਜਦੋਂ ਪਹਿਲੀ ਵਾਰ ਆਇਆ ਉਦੋਂ ਮੇਰੇ ਹਸਬੰਡ ਇਹਨਾਂ ਦੇ ਫਾਦਰ ਸਾਹਿਬ ਇਹਨਾਂ ਦੀ ਵੱਡੀ ਭਝਾਈ ਜਿਹੜੀ ਇੰਟਰਵਿਊ ਦੇ ਵਿੱਚ ਬੋਲਣਦੇ ਆ ਉਹਨੇ ਉਹਨਾਂ ਦੀ ਇੱਕ ਨੋ ਸੀ ਇਦੋਂ ਪਹਿਲੀ ਵਾਰ ਆਇਆ ਉਹਨਾਂ ਨੇ ਕਿਹਾ ਸੀ ਜੇ ਅਸੀਂ ਸੋਚ ਕੇ ਦੱਸਾਂਗੇ ਫੇਰੇ ਚਲੇ ਗਏ ਆ ਉਸ ਦਿਨ ਮੇਰਾ ਰੁਕਾ ਨਹੀਂ ਹੋਇਆ ਉਸ ਤੋਂ ਬਾਅਦ ਇਹਨਾਂ ਦੀ ਇੱਕ ਭਰਜਾਈ ਆ ਜਿਹੜੇ ਭਰਾ ਭਰਜਾਈ ਆ ਜਿਹੜੇ ਉੱਥੇ ਧਿਆਨਪੁਰ ਰਹਿੰਦੇ ਆ ਧਿਆਨਪੁਰ ਰਹਿੰਦੇ ਇੱਕ ਇਹਨਾਂ ਦੀ ਭਾਬੀ ਮਨੀਸ਼ਾ ਵਾ ਇਹ ਉਸ ਤੋਂ ਬਾਅਦ ਆਏ ਆ ਸਾਡੀ ਸ਼ੌਕਤੇ ਤੇ ਇਹਨਾਂ ਨੇ ਕਿਹਾ ਕਿ ਅਸੀਂ ਡਿਸਾਈਡ ਕੀਤਾ ਵਾ ਕਿ ਇਹ ਰਿਸ਼ਤਾ ਜਿਹੜਾ ਹੋਣਾ ਚਾਹੀਦਾ ਵਾ ਤੇ ਜਣ ਨੇ ਕਿਹਾ ਠੀਕ ਹੈ ਚਲੋ ਜੇ ਕਰਨਾ ਹੀ ਐ ਤੇ ਤੁਸੀਂ ਆ ਜਿਓ ਪਰ ਆਉਣਾ ਸ਼ੌਕਤੇ ਹੀ ਆ ਤੇ ਤੁਸੀਂ ਇੱਥੇ ਹੀ ਰੋਕਾ ਰਕਾਇਮਾੜੀ ਮੋਟੀ ਕਰਨੀ ਆ ਕਿਉਂਕਿ ਮੁੰਡੇ ਨੇ 13 ਤਰੀਕ ਨੂੰ ਵਾਪਸ ਚਲ ਜਾਣਾ ਹੈ ਇਸ ਕਰਕੇ ਜਿਆਦਾ ਵੱਡਾ ਨਹੀਂ ਕੋਈ ਫੰਕਸ਼ਨ ਕਰ ਨਹੀਂ ਸਕਦੇ ਤੇ ਅਸੀਂ ਇੱਕੋ ਦਿਨ ਵਿੱਚ ਬਸ ਉੱਥੇ ਵੀ ਬਸ ਰੋਕਾ ਹੀ ਲਾਉਣਾ ਵਾ ਹੋਰ ਅਸੀਂ ਕੁਝ ਕਰਨਾ ਨਹੀਂ ਹੈਗਾ ਉਹ ਜਿਹਦੇ ਨੇ ਰੋਕੇ ਵਾਲੇ ਦਿਨ ਆਏ ਆ ਉਹ ਦਿਨ ਇਹਨਾਂ ਦੇ ਵੱਡਾ ਭਰਾ ਮਨੀਸ਼ ਜਿਹੜੇ ਹੈਗੇ ਆ ਉਹ ਭਿਆਨਪੁਰ ਵਾਲੇ ਭਾਜੀ लवली ਭਾਜੀ ਰੇ ਜੀ ਉਹਨਾਂ ਦਾ ਨਾਮ ਆ लवली ਭਾਜੀ ਆਏ ਸੀ ਤੇ ਮਨੀਸ਼ਾ ਭਾਬੀ ਆਈ ਸੀ ਮਨੀਸ਼ਾ ਭਾਬੀ ਦੀ ਬੇਟੀ ਆ ਭਾਰਤੀ ਉਹ ਆਈ ਸੀ ਮਮਤਾ ਭਾਬੀ ਆਏਗੀ ਇਹ ਨਾਲੇ ਨਾਲੇ ਫਾਦਰ ਸਾਹਿਬ ਵੀ ਉਹ ਦਿਨ ਜਿਹੜੇ ਇਹ ਰੋਕਾ ਸਾਨੂੰ ਲਾ ਕੇ ਗਏ ਆ ਉਸ ਤੋਂ ਬਾਅਦ 12 ਨਵੰਬਰ ਨੂੰ ਉਹ ਵਾਪਸ ਆਏ ਆ ਜਦੋਂ ਵਿਆਹ ਕਰਾਉਣ ਵਾਸਤੇ ਕਿਉਂਕਿ ਜਦੋਂ ਉਹ ਵਿਆਹ ਉਹਨਾਂ ਨੇ ਮੈਨੂੰ ਇਹੋ ਗੱਲ ਕਹੀ ਸੀ ਕਿ ਜੋ ਮੈਂ ਸਿਰਫ ਹੁਣ ਵਿਆਹ ਕਰਾਉਣ ਆਉਣਾ ਵਾ ਤੇ ਜੇ ਤੁਸੀਂ ਵਿਆਹ ਕਰੋਗੇ ਮੇਰੇ ਨਾਲ ਤੇ ਮੈਂ ਤਾਂ ਹੀ ਇੰਡੀਆ ਆਉਣਾ ਤੇ ਮੈਂ ਉਹਨਾਂ ਨੇ ਕਿਹਾ ਕਿ ਮੇਰਾ ਰੋਕਾ ਹੋਇਆ ਹੋਇਆ ਵਾ ਤੇ ਤੁਸੀਂ ਇਹ ਗੱਲ بار-बार ਕਿਉਂ ਪੁੱਛਦੇ ਹੋ ਇਹ ਜੇ ਰੋਕਾ ਹੋਇਆ ਫਿਰ ਵਿਆਹ ਵਿੱਚ ਕੀ ਦਿੱਕਤ ਆਉਣੀ ਆ ਉਹ ਕਹਿੰਦੇ ਆ ਕਿ ਮੇਰੇ ਮੈਨੂੰ ਕੋਈ ਠੀਕ ਨਹੀਂ ਲੱਗਦਾ ਕਿ ਘਰ ਦੇ ਜਿਹੜੇ ਉਹ ਸਹਿਮਤ ਨਹੀਂ ਆ ਇਸ ਨਵੰਬਰ ਦੇ 12 ਨੂੰ ਜਦੋਂ ਆਏ ਆ ਉਹ ਵੀ ਮੈਂ ਫੋਟੋ ਜਿਹੜੀ ਉਹ ਮੀਡੀਆ ਸਾਹਮਣੇ ਰੱਖੀ ਆ ਜੋ ਸਾਨੂੰ ਮਿਲ ਕੇ ਗਏ ਆ ਉਸ ਤੋਂ ਬਾਅਦ 25 ਨਵੰਬਰ ਨੂੰ ਇਹਨਾਂ ਦੀ ਫੈਮਿਲੀ ਦੇ ਸਾਰੇ ਗਰੁੱਪ ਜਿਹੜੇ ਵੱਡੇ ਭਰਾ ਪਰਚਾਈਆਂ ਇਹਨਾਂ ਦੇ ਉਹ ਸਾਰੇ ਆਏ ਆ ਉਹ ਸਾਡੀ 숍 ਤੇ ਬੋਲ ਕੇ ਗਏ ਆ ਕਿ ਅਸੀਂ ਰਿਸ਼ਤਾ ਨਹੀਂ ਕਰਨਾ ਜੇ ਤੁਸੀਂ ਕਰਨਾ ਤਾਂ ਆਪਣੀ ਜ਼ਿੰਮੇਵਾਰੀ ਤੇ ਮੁੰਡੇ ਨੂੰ ਘਰ ਜਵਾਈ ਰੱਖੋ ਅਸੀਂ ਘਰ ਚ ਨਹੀਂ ਰੱਖਣਾ ਉਸੋ ਵਾਰ 26 ਤਰੀਕ ਨੂੰ ਮੁੰਡੇ ਦਾ ਫੋਨ ਆਉਂਦਾ ਹੋਇਆ ਮੇਰੇ ਡੈਡੀ ਨੂੰ ਕਿ ਮੇਰੀ ਫੈਮਿਲੀ ਨੇ ਮੇਰੇ ਅੱਗੇ ਇਹ ਗੱਲ ਰੱਖੀ ਆ ਕਿ ਜੇ ਮੈਂ ਵਿਆਹ ਕਰਾਉਣਾ ਵਾ ਤੇ ਘਰੋਂ ਨਿਕਲਾਂ ਘਰ ਚ ਹਿੱਸਾ ਨਹੀਂ ਮਿਲਣਾ ਤੇ ਘਰ ਦੀ ਵਾਈ ਬਣ ਕੇ ਅਗਲਿਆਂ ਦੇ ਘਰੇ ਰੋ ਤੇ ਜੇ ਮੈਂ ਆਉਣਾ ਵਾ ਤੇ ਤੁਸੀਂ ਆਪਣੀ ਬੇਟੀ ਦਾ ਵਿਆਹ ਮੇਰੇ ਨਾਲ ਕਰ ਦੋਗੇ ਤੇ ਮੇਰੇ ਪਾਪਾ ਨੇ ਇਹ ਗੱਲ ਕਹੀ ਕਿ ਪੁੱਤ ਜੇ ਮੈਨੂੰ ਪ੍ਰੌਪਰਟੀ ਦਾ ਲਾਲਚ ਹੁੰਦਾ ਤੇ ਜਦੋਂ ਮੈਂ ਤੈਨੂੰ ਮੰਦਰ ਚ ਵੇਖਿਆ ਸੀ ਮੈਂ ਇਹੋ ਗੱਲ ਕਹਿਣੀ ਸੀ ਕਿ ਤੇਰਾ ਘਰ ਘਾਟ ਵੇਖ ਕੇ ਤੇ ਫਿਰ ਤੇਨਾਂ ਗੱਲ ਕਰਾਂਗੀ ਅਗੋ ਰਿਸ਼ਤੇ ਦੀ ਪਰ ਮੈਂ ਕਿਹਾ ਤੇ ਤੈਨੂੰ ਹੀ ਵੇਖਿਆ ਸੀ ਤੇ ਮੈਂ ਤੇਰੇ ਨਾਲ ਹੀ ਮੰਗਣੀ ਆ ਵਿਆਹ ਹੀ ਵਿਆਹੀ ਵੀ ਤੇਰੇ ਨਾਮਾ ਮੈਨੂੰ ਪ੍ਰੌਪਰਟੀ ਦਾ ਕੋਈ ਲਾਲਚ ਨਹੀਂ ਆ ਤੇ ਤੇਨਾਂ ਜੇ ਕੋਈ ਵਧੀਕੀ ਹੁੰਦੀ ਆ ਤੇ ਤੂੰ ਆ ਜਾ ਮੈਂ ਵਿਆਹ ਕਰ ਦਾਂਗਾ 26 ਤਰੀਕ ਨੂੰ ਇਹ ਸ਼ਾਮ ਨੂੰ ਸਾਡੇ ਘਰ ਆਇਆ 27 ਤਰੀਕ ਨੂੰ ਕਿਉਂਕਿ ਸਾਡਾ ਕੋਈ ਪੈਲਸ ਦਾ ਕੋਈ ਅਰੇਂਜ ਨਹੀਂ ਹੋ ਸਕਿਆ ਹੀ ਅੱਡੀ ਛੇਤੀ ਤੇ ਨਾ ਹੀ ਕੋਈ ਕਾਰਡ ਵਗੈਰਾ ਛਪਿਆ ਹੀ ਵਿਆਹ ਦਾ ਇਸ ਕਰਕੇ ਵਿਆਹ ਜਿਹੜਾ ਸੀ ਮੰਦਿਰ ਵਿੱਚ ਇਕਦਮ ਵਿੱਚ ਕੀਤਾ ਹੈ ਇਕਦਮ ਵਿੱਚ ਵਿਆਹ ਕੀਤਾ ਸੀ ਉਹਦੇ ਵਿੱਚ ਉਹਦੇ ਸਾਰੇ ਸਬੂਤ ਮੈਂ মিডিਆ 'ਗੇ ਰੱਖਿਆ ਲਾਵਾਂ ਦੀਆਂ ਵੀਡੀਓ ਫੋਟੋਆਂ ਸਰਟੀਫਿਕੇਟ ਸਾਰਾ ਕੁਝ ਜੋ ਹੈ ਮੈਂ মিডিਆ ਨੂੰ ਦਿੱਤਾ ਵਾ ਹੁਣ ਮੇਰੀ ਮੰਗ ਇਹ ਆ ਕਿਉਂਕਿ ਉਹਨਾਂ ਦਾ ਜਿਹੜਾ ਇੰਟਰਵਿਊ ਆਇਆ ਉਹਨਾਂ ਵਿੱਚ ਉਹਨਾਂ ਨੇ ਮੇਰਾ ਉਹਦੇ ਵਿੱਚ ਕੋਈ ਜ਼ਿਕਰ ਨਹੀਂ ਕੀਤਾ ਮੈਂ মিডিਆ ਨੂੰ ਦੱਸਣਾ ਚਾਹੁੰਦੀ ਕਿ ਉਹ ਮੈਰਿਡ ਹੀ ਸਾਢੇ 3 ਮਹੀਨੇ ਉਹ ਸਾਡੇ ਘਰੇ ਰਹੇ ਆ ਤੇ ਉਹਨਾਂ ਦੀ ਲਾਸਟ ਦੀ ਜਦੋਂ ਉਹਨਾਂ ਦੀ ਬੋਡੀ ਆਉਣੀ ਆ ਉਹਦੀ ਮੈਨੂੰ ਸੂਚਨਾ ਦਿੱਤੀ ਜਾਵੇ ਕਿ ਕਦੋਂ ਆਣੀ ਆ ਇਹਨਾਂ ਦੇ ਪਰਿਵਾਰ ਵੱਲੋਂ ਸਾਨੂੰ ਕੁਝ ਵੀ ਨਹੀਂ ਦੱਸਿਆ ਗਿਆ। ਉਦਵਾਰੀ ਹੋਈ ਆ ਮੇਰੇ ਕੋ ਸਾਰੇ ਸਬੂਤ ਲਏ ਗਿਆ। ਉਹ ਗਾਲੇ ਦੇ ਵੀ ਮੇਰੇ ਕੋ ਹੈਗੇ ਆ ਮੈਂ ਵਿਖਾ ਦਿੰਦੀ ਆ। ਅਸੀਂ ਅੱਜ ਵੀ ਗਏ ਸੀ ਪਰ ਉੱਥੇ ਸਾਨੂੰ ਇਹ ਪਿਆ ਗਿਆ ਕਿ ਐਸਐਸਪੀ ਸਾਹਿਬ ਐਸਐਸਪੀ ਦੇ ਦਫ਼ਤਰ 'ਚ ਉਹ ਉੱਥੇ ਬੈਠੇ ਨਹੀਂ ਹੈਗੇ। ਉੱਥੇ ਤੁਹਾਨੂੰ ਐਪਲੀਕੇਸ਼ਨ ਵਿੱਚ ਮੈਂ ਲਿਖੀ ਹੋਈ ਆ ਮੇਰੀ ਐਪਲੀਕੇਸ਼ਨ ਹੈ ਸ੍ਰੀਪੀ ਸਾਹਿਬ ਨੂੰ ਮੈਂ ਇਹ ਮੰਗ ਕੀਤੀ ਹੈ ਕਿਉਂਕਿ ਇਹਨਾਂ ਦੀ ਫੈਮਲੀ ਵਿਆਹ ਲਈ ਰਜਮੰਦ ਨਹੀਂ ਸੀ ਹੈਗੀ ਤੇ ਹੁਣ ਉਹਨਾਂ ਦੀ ਜਦੋਂ ਬੋਡੀ ਆ ਉਹਦੀ ਮੈਨੂੰ ਦੱਸਿਆ ਜਾਵੇ ਸੂਚਨਾ ਦਿੱਤੀ ਜਾਵੇ ਤੇ ਬੋਡੀ ਦੇ ਔਰ ਰਸਮਾਂ ਦੇ ਦੌਰਾਨ ਜਿਹੜੀ ਆ ਮੇਰੇ ਫੈਮਲੀ ਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਕਿਉਂਕਿ ਇਹਨੇ ਇਹਨਾਂ ਵੱਲੋਂ ਐਲੀਕੇਸ਼ਨ ਲਵਾਏ ਜਾ ਰਹੇ ਆ ਮੇਰੇ ਤੇ ਮੇਰਾ ਨਾਮ ਜਿਲਦੀਸ਼ ਰਾਜ ਸ਼ਰਮਾ ਦੀ ਮੈਂ 27 ਨਵੰਬਰ ਨੂੰ ਆਪਣੀ ਬੇਟੀ ਦੀ ਸ਼ਾਦੀ ਦੇ ਨਾਲ ਕੀਤੇ ਵਰਨ ਸ਼ੈਲੀ ਦੇਣਾ ਉਹ 3 ਮਹੀਨੇ 3.5 ਮਹੀਨੇ ਸਾਡੇ ਘਰੇ ਰਿਹਾ ਸਾਡੇ ਕੋਲ ਹੀ ਰਿਹਾ 11 ਮਾਰਚ ਨੂੰ ਉਹ ਇੱਥੋਂ ਗਏ ਆ ਇੱਥੋਂ ਗਏ ਆ ਟਿਕਟ ਵੀ ਮੈਂ ਕਰਾ ਕੇ ਦਿੱਤੀ ਆ ਮੇਰਾ ਨਾਮ ਜਿੰਮੀ ਹੈ ਮੈਂ ਉਹਦੀ ਵੱਡੀ ਭਾਬੀ ਆ ਭਾਈ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਬਲਕਿ ਅਸੀਂ ਅਖਬਾਰਾਂ ਦੇ ਵਿੱਚ ਦੇਖਦੇ ਪਏ ਆ ਕਿ ਕੋਈ ਪਰਸਨ ਅਸਾਂ ਉੱਠਿਆ ਆ ਕਿ ਜਿਹੜਾ ਕਹਿੰਦਾ ਕਿ ਮੇਰਾ ਉਸ ਘਰ ਨਾਲ ਸੰਬੰਧ ਹੈ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਅਸੀਂ ਉਹ ਚੀਜ਼ਾਂ ਨੂੰ ਪੜ੍ਹ ਕੇ ਹੀ ਉਹਨਾਂ ਨੂੰ ਇਸ ਕਰਕੇ ਹੀ ਜਵਾਬ ਦੇ ਰਹੇ ਆ ਕਿ ਜਿਸ ਜਿਹੜਿਆਂ ਨੂੰ ਨੌਲੇਜ ਹੀ ਨਹੀਂ ਹੈ ਨੀ ਉਹ ਸਾਨੂੰ ਉਹਨਾਂ ਅਖਬਾਰਾਂ ਥਰੂ ਪਤਾ ਲੱਗੂਗਾ ਤਾਂ ਅਸੀਂ ਤਾਂ ਕਵਾਂਗੇ ਕਿ ਸਾਡੀ ਨੌਲੇਜ ਇਹ ਚੀਜ਼ਾਂ ਹੋਈਆਂ ਦੀਆਂ ਨਹੀਂ ਸਾਨੂੰ ਉਸੇ ਦਾ ਜਵਾਬ ਦੇਣਾ ਪਊਗਾ ਤਾਂ ਅਸੀਂ ਬਸ ਉਹ ਜਵਾਬ ਦੇਣੇ ਪਏ ਆ ਸਾਡਾ ਤਾਂ ਕਿਸੇ ਦਾ ਸੰਬੰਧ ਤਾਂ ਤਾਂ ਹੁੰਦਾ ਨਾ ਕਿ ਕੋਈ ਚਾਹ ਰਿਸ਼ਤੇਦਾਰ ਸਾਡੇ ਪਰਿਵਾਰ ਦੇ ਬੈਠੇ ਆ ਚਾਰ ਉਹਨਾਂ ਦੇ ਪਰਿਵਾਰ ਦੇ ਬੈਠੇ ਦੇਖੋ ਜਦੋਂ ਕਿਸੇ ਦਾ ਵਿਆਹ ਹੁੰਦਾ ਸਿਰਫ ਮੁੰਡੇ ਕੁੜੀ ਦਾ ਵਿਆਹ ਤੇ ਨਹੀਂ ਹੁੰਦਾ ਪਰ ਬਾਰਾਂ ਦੇ ਰਿਸ਼ਤੇ ਹੁੰਦੇ ਨੇ ਤੇ ਜਦੋਂ ਹਨ ਨੂੰ ਮੁੰਡੇ ਨੇ ਜਾਣਕਾਰੀ ਨਹੀਂ ਦਿੱਤੀ ਕਿ ਹਾਂ ਵੀ ਮੈਂ ਫਲਾ ਥਾ ਤੇ ਵਿਆਹ ਕਰਾਣ ਲੱਗਾ ਵਾਂ ਠੀਕ ਹੈ ਉਹ ਆਂਦਾ ਸੀਗਾ ਉਹ ਤਾਂ ਅੱਗੇ ਵੀ ਯਾਰਾ ਦੋਸਤਾ ਦੇ ਨਾਲ ਰਹਿਣਾ ਹੁੰਦਾ ਹੀ ਕਦੀ 4 ਦਿਨ ਨਹੀਂ ਆਇਆ ਕਦੀ 5 ਦਿਨ ਨਹੀਂ ਆਇਆ ਤੇ ਸਾਡੀ ਨਜ਼ਰ ਤੇ ਉਹ ਬਾਹਰ ਇਦਾਂ ਹੀ ਕਿਸੇ ਨਾਲ ਰਹਿ ਰਿਹਾ ਵਾ ਬੱਚੇ ਆਈ ਕੱਲ ਨਹੀਂ ਦੱਸਦੇ ਤੁਹਾਨੂੰ ਵੀ ਪਤਾ ਹੈ ਬੱਚੇ ਸਾਰੀ ਗੱਲ ਕਲੀਅਰ ਨਹੀਂ ਕਰਦੇ ਹਾਂ ਠੀਕ ਹੈ ਜੀ ਸਾਨੂੰ ਪਤਾ ਉਹ ਕਿਸੇ ਨਾਲ ਗੇੜਾ ਰਹਿਣ ਲੇਕਿਨ ਹੁਣ ਉਸ ਦੌਰਾਨ ਕੋਈ ਬੰਦਾ ਇਸ ਚੀਜ਼ ਦਾ ਫਾਇਦਾ ਚੁੱਕ ਕੇ ਇੰਨੀ ਗੱਲ ਕਰ ਦਵੇ ਕਿ ਉਹ ਮੇਰੇ ਨਾਲ ਵਿਆਹਿਆ ਸੀ ਤੂੰ ਮੇਰੇ ਨਾਲ ਰਹਿੰਦਾ ਰਿਹਾ ਸੀ ਸਾਡੀ ਨੌਲੇਜ ਦੇ ਵਿੱਚ ਇਹ ਚੀਜ਼ਾਂ ਹਨ ਨਹੀਂ ਹਾਂ ਭਾ ਉਹੀ ਕਹਿੰਦੇ ਫੋਟੋਗ੍ਰਾਫੀ ਉਹਨਾਂ ਨੇ ਜੋ ਫੋਟੋਸ ਦਿਖਾਈਆਂ ਇਹ ਕੁਝ ਵੀ ਹੈ ਦੇਖੋ ਹੁਣ ਬੱਚਾ ਬਾਹਰ ਜਾ ਕੇ ਕੀ ਕਰ ਆਇਆ ਉਸਦੇ ਪਰਿਵਾਰ ਨੂੰ ਉਹਦਾ ਕੀ ਪਤਾ ਹੈ ਠੀਕ ਹੈ ਨਾ ਜਾਂ ਤਾਂ ਉਹ ਕੁੜੀ ਨੂੰ ਲੈ ਕੇ ਇਸ ਘਰ ਚ ਆਇਆ ਹੁੰਦਾ ਤੁਹਾਨੂੰ ਵੀ ਪਤਾ ਹੁੰਦਾ ਕਿ ਇਹ ਸਾਡੇ ਘਰ ਦੀ ਨੋ ਹੈ ਠੀਕ ਹੈ ਨਾ ਜਦੋਂ ਉਸ ਬੱਚੇ ਨੇ ਨਾਤ ਘਰ ਆ ਕੇ ਕੋਈ ਜਾਣਕਾਰੀ ਦਿੱਤੀ ਇਸ ਬਾਰੇ ਤੇ ਨਾ ਹੀ ਉਹਨੇ ਇਹ ਦੱਸਿਆ ਕਿ ਹਾਂ ਕਿ ਮੈਂ ਬਾਹਰ ਕਿਤੇ ਰਹਿ ਰਿਹਾ ਕਿਸੇ ਕੁੜੀ ਨਾਲ ਸਾਨੂੰ ਇਸ ਦਾ ਪਤਾ ਕਿੱਦਾਂ ਲੱਗੂ ਤੁਸੀਂ ਖੁਦ ਦੱਸੋ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਬਾਕੀ ਰਹੀ ਗੱਲ ਜਿਵੇਂ ਹੁਣ ਤੁਸੀਂ ਸਾਡੇ ਫਾਦਰ ਸਾਹਿਬ ਨੂੰ ਪੁੱਛ ਰਹੇ ਹੋ ਕਿ ਕਿੱਦਾਂ ਹੋਇਆ ਕਿਦਾਂ ਨਹੀਂ ਉਹ ਤਾਂ ਵਿਚਾਰੇ ਪਹਿਲੇ ਬਿਮਾਰੀਆਂ ਦੇ ਵਿੱਚ ਪਤਾ ਨਹੀਂ ਕਿਸ ਕਿ ਤਰ੍ਹਾਂ ਨਾਲ ਆਪਣੀਆਂ ਆਪ ਤੋਂ ਸੰਭੀ ਵਿਰਣ ਢਏ ਇੱਕ ਜਵਾਨ ਬੰਦੇ ਦੀ ਜੇ ਤੋ ਬੱਚੇ ਦੀ ਮੌਤ ਹੁੰਦੀ ਹੈ ਨਾ ਘਰ ਦਾ ਪਤਾ ਨਹੀਂ ਹਾਲ ਕੀ ਹੋ ਜਾਂਦਾ ਅਸੀਂ ਇਹੋ ਜਿਹੀਆਂ ਚੀਜ਼ਾਂ ਲਈ ਤਾਂ ਤਿਆਰ ਹੀ ਨਹੀਂ ਆ ਜੋ ਸਾਨੂੰ ਅੱਜ ਫੇਸ ਕਰਨੀਆਂ ਪੈਂਦੀਆਂ ਆ ਭਈਆਂ ਤਿਆਰ ਹੋਣਾ ਪਊਗਾ ਜੇ ਕੋਈ ਸਾਡੇ ਮਤਲਬ ਬੇਮਤਲਬ ਦੇ ਵਿੱਚ ਸਾਡੇ ਉੱਤੇ ਅਲੀਗੇਸ਼ਨ ਲਾਊਗਾ ਤਾਂ ਦੇਖੋ ਭਾਜੀ ਸਾਨੂੰ ਉੱਠਣਾ ਪਊਗਾ ਅਸੀਂ ਬਿਨਾਂ ਮਤਲਬ ਕੋਈ ਇਲਜ਼ਾਮ ਥੋੜੇ ਸਿਰ ਤੇ ਲਾਵਾਂਗੇ ਸਾਡਾ ਪਰਿਵਾਰ ਬੜਾ ਵੱਡਾ ਵਾ ਜੇ ਅਸੀਂ ਚੁੱਪ ਕਰਕੇ ਬੈਨੀਫੀਟ ਗੁਨੇਗਾ ਰਹੀ ਕੋ ਹਨ ਨੇ ਆ ਜਦ ਕਿ ਸਾਡਾ ਕੋਲ ਰ ਮੇਰਾ ਨਾਮ ਲਵਲੀ ਹੈ ਬੜਾ ਪ੍ਰਾਅਵਨ ਹਾਂ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਕਿ ਕਿਦੋਂ ਵਿਆਹ ਹੋਇਆ ਸਾਡੇ ਘਰ ਦਾ ਕੋਈ ਪਰਿਵਾਰ ਦਾ ਮੈਂਬਰ ਕੋਈ ਉੱਥੇ ਉਹ ਵਿਆਹ ਵਿੱਚ ਪਹੁੰਚਿਆ ਹੋਏ ਜਾਂ ਸਾਡੇ ਕੋਈ ਉੱਥੇ ਫੋਟੋ ਦੱਸ ਦੇ ਸਾਨੂੰ ਵੀ ਅਸੀਂ ਅਸੀਂ ਉੱਥੇ ਗਏ ਹਾਂ ਸਾਡੇ ਪਰਿਵਾਰ ਦਾ ਇੱਕ ਬੰਦਾ ਵੀ ਛੋਟਾ ਬੱਚਾ ਹੈ ਕਿ ਇਹਨੂੰ ਪਤਾ ਹੋਵੇ ਕਿ ਕਿਦੋਂ ਵਿਆਹ ਹੋਇਆ ਕਿਦੋਂ ਨਹੀਂ ਹੋਇਆ ਜਾਂ ਸਾਨੂੰ ਘਰ ਸਾਡੇ ਘਰ ਕੋਈ ਸਨੇਮਾ ਦੱਸਾਂ ਕਿ ਤੁਹਾਡੇ ਮੁੰਡੇ ਦਾ ਵਿਆਹ ਵਾ ਕਿ ਨਹੀਂ ਵਿਆਹ ਇਸ ਗੱਲ ਪਾ ਸਾਨੂੰ ਕਹੇ ਕੀ ਦੀ ਕੋਈ ਨੌਲੇ ਨਹੀਂ ਰੁਕਾ ਆਇਆ ਹੋਇਆ ਉਹ ਸਾਨੂੰ ਨਹੀਂ ਪਤਾ ਕੀ ਕੀ ਨਹੀਂ ਕੀ ਕੀ ਰੁਕਾ ਤੇ ਕਹੀ ਕਰ ਲੈ ਮੈਂ ਕਿ ਤਿੰਨ ਰੁਕੇ ਤੇ ਮਰੇ ਹੋਏ ਹੀ ਹੁਣ ਇਹ ਥੋੜੀ ਮੈਂ ਤਿੰਨਾਂ ਕੁੜੀਆਂ ਦੇ ਨਾਲ ਵਿਆਹ ਕਰਾ ਲੈਣਾ ਜਦੋਂ ਤੁਹਾਡਾ ਭਰਾ ਆਇਆ ਸੀ ਇੱਥੇ ਉੱਥੇ ਸਾਡੇ ਤਿੰਨ ਤਿੰਨ ਮਹੀਨੇ ਰਹਿ ਕੇ ਗਿਆ ਕੁਛ ਉਸ ਦੌਰਾਨ ਤੁਹਾਨੂੰ ਕੁਝ ਵੀ ਇਲਮ ਨਹੀਂ ਹੋਇਆ ਕਿ ਉਹ ਇਸ ਤਰੀਕੇ ਦਾ ਕੰਮ ਕਰਨ ਜਾ ਰਿਹਾ ਹੈ ਕੰਮ ਹੁਣ ਇਥੇ ਮੈਂ ਧਿਆਨ ਪ ਰਹਿਣਾ ਮੇਰੇ ਮਰਦਾਂ ਜਾਂ ਉਹ ਇੱਥੇ ਜਵਾਰ ਦੋਸਤਾਂ ਗਲੀ ਦੇ ਨਾਲ ਦੀ ਗਲੀ ਹੈਗਾ ਉਹ ਦੋ ਚਾਰ ਦਿਨ ਕੋ ਕਰਕੇ ਤੇ ਉੱਧਰ ਰਹਿ ਗਿਆ ਤੇ ਇੱਧਰ ਰਹਿ ਗਿਆ ਇਹ ਬਾਰੇ ਵਿਆਹ ਬਾਰੇ ਸਾਨੂੰ ਕੋਈ ਨਹੀਂ ਪਤਾ ਕਿ ਹੇਕ ਪਰਿਵਾਰ ਦੇ ਵਿੱਚ ਕਿਹੇ ਗਲੀ ਦੇ ਵਿੱਚੋਂ ਪਤਾ ਕਰ ਲੋ ਇਹਦਾ ਵਿਆਹ ਕਿਦੋਂ ਹੋਇਆ ਹੁਣ ਆ ਚਾ ਥੋੜੇ ਦਿਨ ਨੂੰ ਵਿਆਹ ਗਲੀ ਚ ਵਿਆਹ ਸਾਰੇ ਪੂਰੀ ਗਲੀ ਨੂੰ ਪੂਰੇ ਮੰਦਨ ਨੂੰ ਪਤਾ ਪਿਆ ਵਿਆਹ ਹੋਇਆ ਤੇ ਸਾਡੇ ਇਥੇ ਗਲੀ ਚ ਕਿਸੇ ਨੂੰ ਪੁੱਛ ਲੋ ਪੀ ਇਹਦਾ ਮੁੰਡੇ ਦਾ ਵਿਆਹ ਹੋਇਆ ਵਾ ਅਹੀਂ ਦੇ ਕੇ ਅੰਦਰ ਚਲੋ ਅਹੀਂ ਕਹਿੰਦਾ ਵੀ ਜੇ ਵਿਆਹ ਹੋਇਆ ਜਾਂ ਨਹੀਂ ਹੋਇਆ ਕਿਸੇ ਗਲੀ ਦੇ ਵਿੱਚੋਂ ਪਤਾ ਕਰ ਲਓ ਵੀ ਇਹਦਾ ਮੁੰਡਾ ਵਿਆਹ ਹੋਇਆ ਸਾਡੇ ਘਰ ਦੇ ਵਿੱਚੋਂ ਕਹਿੰਦਾ ਆਖ ਲਿਖ ਦੇ ਉਹਥੇ ਜਿੱਥੇ ਉਹਨਾਂ ਕਰ ਲੈ ਵਿਆਹ ਕੀਤਾ ਹੋਊਗਾ ਸਾਡੇ ਪਰਵਾਦ ਦਾ ਕੋਈ ਮੁੰਡਾ ਬੰਦਾ ਸੇ ਪਹੁੰਚਿਆ ਕੋਈ ਸਾਡੀ ਕੋਈ ਫੋਟੋ ਲੱਗੀ ਹੈ ਸਾਈਨ ਨਹੀਂ ਹੋਏ ਕੋਈ ਤੇ ਜਾਂ ਕੇ ਤਾਂ ਡੈਡੀ ਦਾ ਹੀ ਕਿਹਦੇ ਉਹਥੇ ਜੇ ਫਰਜ ਕਰ ਲਓ ਜੇ ਕੀਤਾ ਵੀ ਹੋਊਗਾ ਵਿਆਹ ਡੈਡੀ ਦਾ ਫਰਜ ਬੰਦਾ ਵੀ ਡੈਡੀ ਦੇ ਉਥੇ ਕੋਈ ਕੁੜੀ ਨੂੰ ਕੋਈ ਪਾਉਂਦੇ ਦੂਜਾ ਕੀ ਇਹਦਾ ਨਾ ਸਕਣ ਵਗੈਰਾ ਪਾਉਂਦੇ ਸਾਡੇ ਕੋਈ ਇੱਕ ਪਰਵਾਹ ਨਹੀਂ ਸਾਨੂੰ ਪਤਾ ਹੀ ਕੋਈ ਨਹੀਂ ਪਈ ਅਸੀਂ ਉੱਥੇ ਵਿਆਹ ਜਾਣਾ ਕਿ ਨਹੀਂ ਜਾਣਾ ਸੰਤ ਕਿਸੇ ਦੇ ਨੌਲੇਜ ਨਹੀਂ ਤੇ ਅਸੀਂ ਵਿਆਹ ਗਿਆ ਨਾ ਜਾਂਦਾ ਘਰ ਦੇ ਪਤਾ ਵੀ ਇਹਦਾ ਵਿਆਹ ਹੋਣਾ ਵਾ ਜਾਦੂ ਟੂਣਾ ਕੀਤੇ ਦੇ ਉੱਤੇ ਜਾਦੂ ਟੂਣਾ ਕਰਕੇ ਸਾਨੂੰ ਨਹੀਂ ਪਤਾ ਉਹਨੇ ਕੀ ਕੀਤਾ ਤੇ ਕੀ ਨਹੀਂ ਕੀਤਾ ਉਹਦੇ ਦਿਮਾਗ ਤੇ ਕੀ ਧੂੜਿਆ ਕੀ ਨਹੀਂ ਕੀਤਾ ਇਹ ਗੱਲ ਦਾ ਸਾਨੂੰ ਕੋਈ ਪਤਾ ਨਹੀਂ ਰੋਕੇ ਵਾਲੇ ਹੁਣ ਮੈਂ ਕਈ ਕਈਆਂ ਵਾਰਾਂ ਤੇ ਗਿਆ ਉਹ ਮੈਂ ਮੈਂ ਤਾਂ ਦੱਸ ਰਿਹਾ ਮੈਂ ਤਾਂ ਤਿੰਨ ਵਾਰੀ ਮੇਰੇ ਨਾਲ ਰੋਕੇ ਉਥੇ ਗਏ ਪਰ ਉਹ ਕੋਈ ਗੱਲਬਾਤ ਨਹੀਂ ਹੋਈ ਸਾਡੇ ਕੁਝ ਨਹੀਂ ਕਹਿ ਕੇ ਆਏ ਆਂ ਭਾਈ ਵੇਖਾਂਗੇ ਸਭ ਬਿਲਕੁਲ ਝੂਠ ਸਾਨੂੰ ਨੂੰ ਪਤਾ ਕੀ ਕਿਦੋਂ ਵਿਆਹ ਕੀਤਾ ਕਿਦੋਂ ਨਹੀਂ ਕੀਤਾ ਇਹ ਉਹ ਦਾ ਪਿਓ ਜਾਣੇ ਤੇ ਉਹ ਜਾਣੇ ਉਹ ਸਭ ਤੋਂ ਵੱਡਾ ਜਾਦੂਗਰ ਆ ਉਹਦੇ ਉਹ ਮੁੰਡੇ ਦੇ ਉੱਤੇ ਕੋਈ ਧੂੜਿਆ ਕੀ ਕੀਤਾ ਕੀ ਖਵਾਇਆ ਕੀ ਨਹੀਂ ਖਵਾਇਆ ਸਾਨੂੰ ਨੂੰ ਪਤਾ ਲੇਕਿਨ ਉਹਦੇ ਦਿਮਾਗ 'ਚ ਕੁਝ ਨਹੀਂ ਰਹਿਣ ਦਿੱਤਾ ਇੱਕਦਮ ਦਿਮਾਗ ਉਹਦਾ ਫਰੈਸ਼ ਕਰਤਾ ਪੀਏ ਮੈਂ ਕੀ ਕੰਡਿਆ ਤੇ ਕੀ ਨਹੀਂ ਕੰਡਿਆ ਸਾਨੂੰ ਜੇ ਪਤਾ ਹੁੰਦਾ ਤਾਂ ਅਸੀਂ ਜਾਈਏ ਕਿਤੇ ਵਿਆਹ ਤੇ ਸਾਨੂੰ ਕੋਈ ਗੱਲ ਦਾ ਪਤਾ ਹੀ ਕੋਈ ਨਹੀਂ ਇਹਦਾ ਵਿਆਹ ਹੋਣਾ ਕਿ ਨਹੀਂ ਹੋਣਾ ਸਾਨੂੰ ਨਹੀਂ ਪਤਾ ਦਾ ਕਿ ਘਰ ਵਾਲਾ ਹੈਗਾ ਕਿ ਨਹੀਂ ਘਰ ਲੇਕਿਨ ਸਾਡਾ ਮੁੰਡਾ ਵਾ ਸਾਨੂੰ ਮਿਲਣੀ ਚਾਹੀਦੀ ਡੈਡ ਬੋਡੀ ਮਿਲਣੀ ਚਾਹੀਦੀ ਸਾਡਾ ਬੱਚਾ ਛੋਟਾ ਛੋਟਾ ਭਰਾ ਮੇਰਾ ਉਹ ਮਾਮੀ ਲੱਗਦੀ ਆ ਇਹ ਇਹਦੀ ਡੈਡ ਬੋਡੀ ਮਿਲਣੀ ਚਾਹੀਦੀ ਆ ਕੰਨਾ ਹੋਣਾ ਚਾਹੀਦਾ ਵਾ ਸਾਡਾ ਭਰਾ ਸਾਡਾ ਸਾਡਾ ਡਾਡੀ ਦਾ ਲੜਕਾ ਸਾਨੂੰ ਸਾਨੂੰ ਸਭ ਕੁਝ ਕਹੀ ਆਪਣੇ ਕਾਡਾ ਛੋਟਾ ਭਰਾ ਸਾਡਾ ਉਥੇ ਉਹ ਵੀ ਨਾਲ ਉਹਨੇ ਸਾਨੂੰ ਦੱਸਿਆ ਵੀ ਆ ਡੈਡ ਬੋਡੀ ਆ ਦੀ ਡੈਥ ਹੋ ਗਈ ਆ ਸਾਂ ਜੇ ਫਰਜ ਕਹ ਲਿਆ ਉਹ ਉਥੇ ਨਾ ਆਦਾ ਕਿ ਕਿਸ ਨੂੰ ਪਤਾ ਨਹੀਂ ਲੱਗਣਾ ਵੀ ਅਦੀ ਡਾਡੀ ਬੋਡੀ ਉਹਦੇ ਕੋਲ ਹੈਗਾ ਵੀ ਹੈ ਫਰਜ ਕਹ ਲੋ ਮਾਲਕ ਨਹੀਂ ਦੱਸਦਾ ਕਿਤੇ ਬੋਡੀ ਹੋਰ ਦਫਰਦ ਕਰ ਦਿੰਦਾ ਸਾਨੂੰ ਕੀ ਪਤਾ ਲੱਗਣਾ ਹੈ ਪਿਓ ਤੇ ਉਹ ਦੇਖੀ ਹੋਈ ਕਿ ਨਹੀਂ ਹੋਈ ਉਹਦੀ ਸਾਂਦੇ ਇਹ ਗੱਲ ਤਾਂ ਨਹੀਂ ਪਤਾ ਤੁਹਾਨੂੰ ਪਤਾ ਕੀ ਕੀਤਾ ਕੀ ਨਹੀਂ ਕੀਤਾ ਤੇ ਕੀ ਨਹੀਂ ਕੀਤਾ ਵਿੱਕੀ ਕਾਹਸਰ ਤਰਨਪੁਰ ਕੋਈ ਰੇ ਨਿਬਰ ਨਹੀਂ ਜੀ ਇਸ ਚੀਜ਼ ਬਾਰੇ ਸਾਨੂੰ ਤਾਂ ਕੋਈ ਜਾਣਕਾਰੀ ਨਹੀਂ ਕਿਉਂਕਿ ਕੋਈ ਵਿਆਹ ਸ਼ਾਦੀ ਹੋਵੇ ਆਸ ਫਰੋਸ ਗਲੀ ਕਮਾਂਡ ਸਭ ਨੂੰ ਪਤਾ ਲੱਗਦਾ ਅਸੀਂ ਤਾਂ ਸ਼ੌਕਡ ਆ ਕਿ ਸਾਨੂੰ ਮਤਲਬ ਕਿ ਇਹ ਜਿਹੜਾ ਅਪਡੇਟ ਹੈ ਹੁਣੇ ਮਿਲਿਆ। ਪਿੱਛੇ ਦੀ ਕੋਈ ਗੱਲ ਨਹੀਂ ਆਂਦਾ ਸੀਗਾ ਆ ਕੇ ਮਤਲਬ ਕਿ ਜਿਸ ਤਰ੍ਹਾਂ 2-4-5 ਦਿਨ ਬਾਅਦ ਚੱਲਣ ਦਾ ਕਿਤੇ ਘੁੰਮਣ ਫਿਰਨ ਚਲਾ ਗਿਆ। ਇਸ ਤੋਂ ਜ਼ਿਆਦਾ ਕੋਈ ਜਾਣਕਾਰੀ ਨਹੀਂ। ਦੇਖੋ ਜੀ ਜਿਹੜੀ ਵੀ ਫੈਮਿਲੀ ਉੱਤੇ ਕੋਈ ਆਪਣਾ ਹੱਕ ਜਿਤਾ ਰਹੀ ਹੈ ਉਹ ਗਲਤ। ਇਸ ਚੀਜ਼ ਵਾਦ ਕੇ ਇਸ ਪਰਿਵਾਰ ਨੂੰ ਜਾਂ ਆਸ ਪੜੋਸ ਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ।